그게 아만 이렇게 갔다 ਕੀ ਆਹ ਰੋਸ਼ਨੀ ਤੋਂ ਸ਼ੋਰ ਸ਼ਾਪੇ ਫੋਟੋ ਲਈ ਮਹਾਰਾਜ ਜੀ ਦਾ ਚੈਟ ਹੈ ਜੀ ਹਾਂ ਜੀ ਫੋਟੋ ਦਿਖਾਓ ਇਹੋ ਜਿਹੇ ਰੇਤ ਦੇ ਵਿੱਚ ਆ ਚੁੱਕੀ ਹੈ ਇਹਦਾ ਮੈਂ ਫੈਸਲਾ ਹੋ ਗਿਆ ਪੂਰਾ ਨਾ ਗੁਰਦੀਪ ਜੀ ਨੇ ਜਿਹੜਾ ਜੀ ਰਿਚੂ ਇਹ ਟਾਟਾ ਕਿ ਲੱਗਦਾ ਕਿ ਮੇਰਾ ਬੇਟਾ ਜੀ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨੇ ਕੁਝ ਮਾੜਾ ਚੰਗਾ ਆਖਿਆ ਤੇ ਨਾਮ ਬਹਿ ਕਰੋ ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ ਉਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਦਿਨ ਲੰਘ ਗਿਆ ਅਗਲੇ ਦਿਨ ਫੇਰ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦੱਤ ਲਾਏ ਪਿਆ ਪਰਸੋਂ ਉਹ ਫੇਰ ਕੱਲ ਆ ਗਿਆ ਉਹ ਨਜ਼ਰ ਨੂੰ ਹੀ ਅਖਾੜਾ ਬੇਟਾ ਫੇਰ ਗਿਆ ਹੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਹੈ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨੇ ਜਨ ਪੰਜ ਚਾਰ ਬੰਦੇ ਹੋਰ ਮੰਗਾ ਲਏ ਬੇਂਦੇ ਬੰਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨੇ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਹੁਣ ਸਪੋਰਟ ਜਿਹੜੀ ਡੈਥ ਹੋ ਗਈ ਪੁਲਿਸ ਕਿ ਕਰੇ ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇਨਾ ਪਤਾ ਨਹੀਂ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੈੱਡ ਹਾਂ ਪੇ ਹੋਸ਼ਾਂ ਆ ਗਿਆ ਨਾ ਰਜਿੰਦਰ ਸਿੰਘ ਨੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਇਹਨਾਂ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੋਲ ਨਾਲ ਉਹ ਸਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇਸੇ ਰੰਝੇ ਚ ਜਾ ਕੇ ਸਾਡੇ ਭਾਂਜੇ ਨੂੰ ਜਲਾ ਕਤਲ ਕਰਤਾ ਜੀ ਇਹ ਰਾਤ ਦਾ तकरीबन ਕੋਈ 7:00 10:00 ਵਜੇ ਦੀ ਗੱਲ ਜਿਹੜਾ ਤੁਹਾਡਾ ਮਾਜੂਦ ਨਾ ਕੀ ਆ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਫਕਰਦੀਪ ਸਿੰਘ ਤੇ ਇਹ ਆਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ ਅਨਮੈਰਿਟਸ ਕਿੰਨੇ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੀ ਦੋ ਪਰਾਜ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਜਦੋਂ ਝਗੜਾ ਹੋ ਗਿਆ ਇਸ ਸੀ ਜਿਹੜਾ ਕਰ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪੁਲਾਟ ਚ ਘੋਤੇ ਹੋਏ ਤੇ ਮੌਕੇ ਹੇ ਜੀ ਜਸ਼ਨਦੀਪ ਸਿੰਘ ਜੀ ਅਰਾ ਆਪਣਾ ਫਾਟ ਕੇ ਖਾਦ ਗਿਆ ਮੈਂ ਫਾਟ ਕੇ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰਹਿਣਾ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗੰਦੀਪ ਸਿੰਘ ਜੀ ਨਾਲ ਉਥੇ ਰਾਤ ਕੁੱਤੇ ਨੂੰ ਰੋਟੀ ਉਹਦੇ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਦਾਂ ਦੱਸ ਵੀ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਤੇ ਇਹ ਆ ਕਾਰਨ ਮਤਲਬ ਰਹਾ ਹੈ ਦਰਵਾజా ਹੋਰ ਰਿਸ਼ਤੇਦਾਰ ਕਹ ਰਹੇ ਕਿ ਮਸ਼ਾ ਕਰਦੇ ਸੀ ਤੇ ਦੱਸਦੇ ਇਹਦਾ ਵੀ ਕੋਈ ਗੱਲ ਸਮਝ ਨਹੀਂ ਆਦੀ ਤਫਤੀਸ਼ ਕਰ ਰਹੇ ਆ ਜੀ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਉਹ ਤਫਤੀਸ਼ ਕਰਾਂਗੇ ਜਿਹਨੂੰ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇ ਹੀ ਕੌਣ ਹੈ ਮਾਮਲਾ ਦਰਜ ਕਰਦੇ ਹਾਂ ਹਾਂ ਫਿਰ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ ਸੋੜਿਆ ਜੀ ਜਿਹੜਾ ਦਾਤੋਂ ਦਾ ਅਸੀਦਾ ਅਸੀ ਠੀਕ ਹੈ ਠੀਕ ਹੈ 100 ਰੁਪਏ ਚੱਕ ਹੋਰ ਆਹ ਨਹੀਂ ਉਹ हां देखो ठीक है सॉरी चलिए जाते हैं चलिए बेटा और क्या बात है सर मैं वह जान के फोन करना नहीं सर कहना चाह रहा हूं मैं मैं सर से मिलना चाह रहा जरूर